ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ ਜੀ, ਗੁਰੂ ਸਾਹਿਬ ਦੀ ਬਖਸ਼ਿਸ਼ ਫਤਿਹ ਦੁਹਰਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੋ ਬਾਣੀ ਹੈ, ਸਾਰੇ ਦੁੱਖਾਂ ਨੂੰ ਕੱਟ ਸਕਦੀ ਹੈ। ਜੇ ਅਸੀਂ ਬਾਣੀ ਨਾਲ ਜੁੜੇ ਹੋਈਏ ਤੇ ਸਾਨੂੰ ਜ਼ਿੰਦਗੀ ਜੀਣ ਦੀ ਜਾਚ ਆ ਜਾਵੇ। ਜ਼ਿੰਦਗੀ ਅਸਲ ਜਿਉਣੀ ਅਸੀਂ ਉਦੋਂ ਹੀ ਸ਼ੁਰੂ ਕਰਦੇ ਹਾਂ ਜਦੋਂ ਅਸੀਂ ਗੁਰੂ ਕੀ ਬਾਣੀ ਨਾਲ ਜਿਉਂਦੇ ਹਾਂ। ਗੁਰੂ ਕੀ ਬਾਣੀ ਸਾਡਾ ਜੀਵਨ ਹੋ ਜਾਵੇ ਜਦੋਂ, ਕਿਉਂਕਿ ਸਾਧ ਸੰਗਤ ਜਿਹੜੀ ਜ਼ਿੰਦਗੀ ਹੈ ਇਹਦੇ ਵਿੱਚ ਦੁੱਖ ਵੀ ਆਉਣੇ ਆ ਅਤੇ ਇਹਦੇ ਵਿੱਚ ਸੁੱਖ ਵੀ ਆਉਣੇ ਆ। ਜ਼ਿੰਦਗੀ ਦੁੱਖ ਅਤੇ ਸੁੱਖ ਦੇ ਸੁਮੇਲ ਨੂੰ ਹੀ ਕਿਹਾ ਜਾਂਦਾ ਹੈ। ਕੋਈ ਵੀ ਇਨਸਾਨ ਇੱਦਾਂ ਦਾ ਨਹੀਂ ਜਿਹੜਾ ਹਮੇਸ਼ਾ ਦੁਖੀ ਰਹੇ ਅਤੇ ਕੋਈ ਇਨਸਾਨ ਐਸਾ ਵੀ ਨਹੀਂ ਜਿਹੜਾ ਹਮੇਸ਼ਾ ਸੁਖੀ ਰਹੇ। ਜੇ ਕਿਸੇ ਇਨਸਾਨ 'ਤੇ ਅੱਜ ਕੋਈ ਦੁੱਖ ਹੈ ਅਤੇ ਉਹ ਹਮੇਸ਼ਾ ਦੁਖੀ ਨਹੀਂ ਰਹਿਣ ਲੱਗਾ, ਕੱਲ੍ਹ ਨੂੰ ਉਹਨੂੰ ਸੁੱਖ ਵੀ ਜ਼ਰੂਰ ਦੇਖਣ ਨੂੰ ਮਿਲੇਗਾ। ਅਤੇ ਜੇ ਕੋਈ ਅੱਜ ਸੁਖੀ ਹੈ, ਭਾਵੇਂ ਕਿੰਨਾ ਵੀ ਧਨਾਢ ਵਿਅਕਤੀ ਹੋਵੇ, ਕੱਲ੍ਹ ਨੂੰ ਦੁਖੀ ਵੀ ਹੋ ਸਕਦਾ ਹੈ, ਕਿਉਂਕਿ ਇਹਨਾਂ ਦਾ ਸੁਮੇਲ ਹੀ ਜ਼ਿੰਦਗੀ ਹੈ। ਇਨਸਾਨ ਨੂੰ, ਖਾਸ ਕਰਕੇ ਗੁਰਸਿੱਖ ਨੂੰ, ਜਿਹੜਾ ਆਪਣੇ ਆਪ ਨੂੰ ਗੁਰੂ ਕਾ ਸਿੱਖ ਅਖਵਾਉਂਦਾ ਹੈ ਅਤੇ ਗੁਰੂ ਸਾਹਿਬ ਦੀ ਬਾਣੀ ਦੇ ਉੱਪਰ ਪੂਰਨ ਨਿਸ਼ਚਾ ਰੱਖਦਾ ਹੈ, ਉਹਨੂੰ ਦੋਨਾਂ ਚੀਜ਼ਾਂ ਲਈ ਤਿਆਰ ਰਹਿਣਾ ਚਾਹੀਦਾ ਹੈ। ਕਦੀ ਵੀ ਦੁੱਖ ਆ ਸਕਦਾ ਹੈ, ਕਦੀ ਸੁੱਖ ਵੀ ਆ ਸਕਦਾ ਹੈ। ਅਤੇ ਸਾਧ ਸੰਗਤ, ਜਿਹਨੂੰ ਤਾਂ ਇਸ ਚੀਜ਼ ਦਾ ਬੈਲੈਂਸ ਕਰਨਾ ਆ ਗਿਆ, ਉਹ ਤਾਂ ਫਿਰ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਅਨੁਸਾਰ ਜ਼ਿੰਦਗੀ ਨੂੰ ਜਿਉਂਦੇ ਨੇ। ਅਤੇ ਸਾਧ ਸੰਗਤ, ਜਿਹੜੇ ਬੈਲੈਂਸ ਨਹੀਂ ਕਰ ਪਾਉਂਦੇ, ਸੁੱਖ ਆਇਆ ਤਾਂ ਬੜੇ ਖੁਸ਼ ਛਾਲਾਂ ਮਾਰਦੇ ਫਿਰਨਗੇ ਅਤੇ ਦੁੱਖ ਆ ਗਿਆ ਤਾਂ ਫਿਰ ਢਹਿੰਦੀ ਕਲਾ 'ਚ ਹੋ ਜਾਂਦੇ ਨੇ, ਰੱਬ ਨੂੰ ਵੀ ਉਲਾਂਭੇ ਦੇਣੇ ਸ਼ੁਰੂ ਕਰ ਦਿੰਦੇ ਨੇ, ਬਾਣੀ ਪੜ੍ਹਨਾ ਵੀ ਛੱਡ ਦਿੰਦੇ ਨੇ ਕਿ ਸਾਡੇ 'ਤੇ ਤਾਂ ਦੁੱਖ ਆ ਗਏ, ਮੈਂ ਤਾਂ ਇੰਨੀ ਬਾਣੀ ਪੜ੍ਹਦਾ, ਮੇਰੇ 'ਤੇ ਦੁੱਖ ਕਿਉਂ ਆਇਆ। ਪਰ ਸਾਧ ਸੰਗਤ ਜੀ, ਕਈ ਵਾਰੀ ਦੁੱਖ ਜਿਹੜੇ ਨੇ ਸਾਨੂੰ ਰੱਬ ਦੇ ਵਧੇਰੇ ਨਜ਼ਦੀਕ ਲੈ ਜਾਂਦੇ ਨੇ, ਰੱਬ ਦੇ ਵਧੇਰੇ ਕੋਲ ਲੈ ਜਾਂਦੇ ਨੇ। ਅਸੀਂ ਗੁਰੂ ਵਾਲੇ ਬਣ ਜਾਂਦੇ ਹਾਂ ਜਦੋਂ ਸਾਡੇ 'ਤੇ ਦੁੱਖ ਹੁੰਦਾ, ਕਿਉਂਕਿ ਰੱਬ ਵਧੇਰੇ ਯਾਦ ਆਉਂਦਾ ਹੀ ਉਦੋਂ ਆ। ਸੁੱਖ ਵਿੱਚ ਅਸੀਂ ਰੱਬ ਨੂੰ ਭੁੱਲ ਜਾਂਦੇ ਹਾਂ, ਜਦੋਂ ਦੁੱਖ ਹੁੰਦਾ ਉਦੋਂ ਰੱਬ ਯਾਦ ਆਉਣ ਲੱਗ ਜਾਂਦਾ ਹੈ। ਸੋ ਪਰਮਾਤਮਾ ਦੁੱਖ ਭੇਜਦਾ ਉਦੋਂ ਆ ਜਦੋਂ ਅਸੀਂ ਰੱਬ ਨਾਲੋਂ ਟੁੱਟ ਜਾਂਦੇ ਹਾਂ। ਅਤੇ ਇਨਸਾਨ ਨੂੰ, ਗੁਰਸਿੱਖ ਨੂੰ ਦੋਨਾਂ ਚੀਜ਼ਾਂ ਲਈ ਤਿਆਰ ਰਹਿਣਾ ਚਾਹੀਦਾ ਹੈ, ਕਿਉਂਕਿ ਦੁੱਖ ਅਤੇ ਸੁੱਖ ਇੱਕੇ ਸਿੱਕੇ ਦੇ ਦੋ ਪਹਿਲੂ ਨੇ। ਅਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਦਰ 'ਤੇ ਜਾਣ ਵਾਲੀਆਂ ਸੰਗਤਾਂ ਭਲੀ ਭਾਂਤ ਜਾਣੂ ਨੇ ਕਿ ਉਸ ਦਰ ਤੋਂ ਕੀ ਕੁਛ ਮਿਲ ਸਕਦਾ ਹੈ, ਉਸ ਦਰ ਤੋਂ ਅਸੀਂ ਕੀ ਕੁਛ ਨਹੀਂ ਪ੍ਰਾਪਤ ਕਰ ਸਕਦੇ। ਜਿਵੇਂ ਕਹਿੰਦੇ ਨੇ ਨਾ, ਸਰਬ ਕਲਾ ਸਮਰੱਥ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਜਿਹੜੇ ਵੈਦ ਨੇ, ਡਾਕਟਰ ਨੇ, ਕਿਤੇ ਨਾ ਕਿਤੇ ਜਾ ਕੇ ਹੱਥ ਖੜ੍ਹੇ ਕਰ ਸਕਦੇ ਨੇ, ਕਿਉਂਕਿ ਲਿਮੀਟੇਸ਼ਨ ਹੁੰਦੀਆਂ ਨੇ ਇਨਸਾਨ ਦੀਆਂ। ਡਾਕਟਰ ਜਿਹੜੇ ਨੇ ਇਨਸਾਨ ਨੇ, ਉਹਨਾਂ ਦੀ ਕੋਈ ਨਾ ਕੋਈ ਲਿਮਟ ਹੋਵੇਗੀ ਕਿ ਇਹ ਰੋਗ ਨੂੰ ਠੀਕ ਕਰ ਸਕਦੇ ਹਾਂ, ਇਸ ਰੋਗ ਨੂੰ ਅਸੀਂ ਠੀਕ ਨਹੀਂ ਕਰ ਸਕਦੇ, ਕਿਉਂਕਿ ਇਹਦੀ ਖੋਜ ਹੀ ਨਹੀਂ। ਇਨਸਾਨ ਚੱਲਦਾ ਖੋਜ ਦੇ ਆਧਾਰ 'ਤੇ, ਜਿੰਨੀ ਕੁ ਬੁੱਧੀ ਵਰਤਦਾ ਹੈ ਉਨੀ ਕੁ ਖੋਜ ਕਰ ਲੈਂਦਾ ਆ। ਪਰ ਸਾਧ ਸੰਗਤ ਜੀ, ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ ਸਰਬ ਕਲਾ ਸਮਰੱਥ ਨੇ। ਕੋਈ ਲਾ ਇਲਾਜ ਜਿਹੜਾ ਵਰਡ ਹੈ ਨਾ, ਲਾ ਇਲਾਜ ਸ਼ਬਦ ਹੈ ਜਿਹੜਾ ਵੀ ਆਹ ਬਿਮਾਰੀ ਲਾ ਇਲਾਜ ਹੈ, ਇਹਦਾ ਕੋਈ ਇਲਾਜ ਨਹੀਂ, ਇਹ ਸਿਰਫ ਇਨਸਾਨਾਂ ਵਾਸਤੇ ਆ। ਪਰ ਲਾ ਇਲਾਜ ਜਿਹੜਾ ਸ਼ਬਦ ਹੈ ਇਹ ਗੁਰੂ ਘਰ 'ਤੇ ਅਪਲਾਈ ਨਹੀਂ ਹੁੰਦਾ, ਗੁਰੂ ਕੀ ਬਾਣੀ 'ਤੇ ਅਪਲਾਈ ਨਹੀਂ ਹੁੰਦਾ, ਬਾਬਾ ਦੀਪ ਸਿੰਘ ਜੀ 'ਤੇ ਅਪਲਾਈ ਨਹੀਂ ਹੁੰਦਾ, ਉਹਨਾਂ ਦੀ ਡਿਕਸ਼ਨਰੀ 'ਚ ਇਹ ਸ਼ਬਦ ਹੀ ਨਹੀਂ ਹੈਗਾ। ਕਿਉਂਕਿ ਦੁਨੀਆ ਦਾ ਕੋਈ ਵੀ ਵੱਡੇ ਤੋਂ ਵੱਡਾ ਰੋਗ ਹੋਵੇ, ਦੁਨੀਆ ਤੋਂ ਕੋਈ ਵੀ ਵੱਡੇ ਤੋਂ ਵੱਡਾ ਐਸਾ ਰੋਗ ਹੋਵੇ ਜਿਹੜਾ ਮੈਡੀਕਲ ਸਾਇੰਸ ਦੇ ਵਿੱਚ ਇਲਾਜ ਹੀ ਨਹੀਂ ਹੈਗਾ, ਪਰ ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ ਦੇ ਅੱਗੇ ਜਦੋਂ ਕੋਈ ਪੁਕਾਰ ਕਰਦਾ ਏ, ਕੋਈ ਤਰਲਾ ਕਰਦਾ ਏ, ਮਿੰਨਤ ਕਰਦਾ ਏ, ਤੇ ਬਾਬਾ ਦੀਪ ਸਿੰਘ ਜੀ ਉਹਦੀ ਅਰਦਾਸ ਨੂੰ ਪ੍ਰਵਾਨ ਕਰਦੇ ਨੇ। ਵੱਡੇ ਤੋਂ ਵੱਡੇ ਦੁੱਖ ਨੂੰ, ਵੱਡੇ ਤੋਂ ਵੱਡੇ ਰੋਗ ਨੂੰ ਚੰਦ ਮਿੰਟਾਂ 'ਚ ਕੱਟ ਦਿੰਦੇ ਨੇ। ਪਰ ਸ਼ਰਤ ਕੀ ਹੈ? ਸ਼ਰਤ ਉਹੀ ਹੈ, ਗੁਰੂ ਕੀ ਬਾਣੀ ਪੜ੍ਹਨ ਵਾਲਾ ਹੋਵੇ ਸਾਧ ਸੰਗਤ, ਤੇ ਬਾਣੀ 'ਤੇ ਪੂਰਾ ਭਰੋਸਾ ਰੱਖਣ ਵਾਲਾ ਹੋਵੇ, ਸੇਵਾ ਕਰਨ ਵਾਲਾ ਹੋਵੇ, ਤੇ ਉਹਨੂੰ ਭਰੋਸਾ ਹੋਵੇ ਬਾਬਾ ਦੀਪ ਸਿੰਘ ਜੀ ਦੇ ਉੱਪਰ, ਸ਼ਹੀਦ ਸਿੰਘਾਂ ਦੇ ਉੱਪਰ, ਵੀ ਸ਼ਹੀਦ ਸਿੰਘ ਕਿਹੜੀ ਸਮਰੱਥਾ ਦੇ ਮਾਲਕ ਹੁੰਦੇ ਨੇ। ਕੇਵਲ ਦਿਖਾਵੇ ਮਾਤਰ ਆਉਣ ਵਾਲਾ ਨਾ ਹੋਵੇ ਵੀ ਉਹ ਗਿਆ ਮੈਂ ਵੀ ਜਾਵਾਂ, ਸ਼ਾਇਦ ਮੇਰੀ ਵੀ ਝੋਲੀ ਭਰ ਜੇ। ਜਿਹੜਾ ਸ਼ਾਇਦ ਸ਼ਬਦ ਹੈ ਸਾਧ ਸੰਗਤ ਜੀ, ਇਹੀ ਸਾਡੀਆਂ ਅਰਦਾਸਾਂ ਪੂਰੀਆਂ ਨਹੀਂ ਹੋਣ ਦਿੰਦਾ। ਬਾਬਾ ਦੀਪ ਸਿੰਘ ਜੀ ਸਭ ਦੀਆਂ ਝੋਲੀਆਂ ਭਰਦੇ ਨੇ, ਕੋਈ ਐਸਾ ਵਿਅਕਤੀ ਨਹੀਂ ਜਿਹਨੂੰ ਕੋਈ ਨਿਰਾਸ਼ ਕਰਨ। ਉਹ ਸੱਚਾ ਹੋਵੇ, ਉਹਦੀ ਅਰਦਾਸ ਵੀ ਜਾਇਜ਼ ਹੋਵੇ ਤੇ ਬਾਬਾ ਦੀਪ ਸਿੰਘ ਜੀ ਉਹਦੀ ਅਰਦਾਸ ਪ੍ਰਵਾਨ ਨਾ ਕਰਨ, ਇੱਦਾਂ ਕਦੀ ਹੋਇਆ ਹੀ ਨਹੀਂ ਤੇ ਨਾ ਕਦੀ ਹੋ ਸਕਦਾ ਹੈ, ਕਿਉਂਕਿ ਸਭ ਨੂੰ ਸੁਣਦੇ ਨੇ, ਸਭ ਦੇ ਆਪਣੇ ਨੇ। ਸਾਧ ਸੰਗਤ ਜੀ, ਅਸੀਂ ਸਵਾਰਥ ਲਈ ਜਾਂਦੇ ਹਾਂ, ਪਰ ਬਾਬਾ ਦੀਪ ਸਿੰਘ ਜੀ ਦਾ ਕੋਈ ਸਵਾਰਥ ਨਹੀਂ। ਬੜਾ ਪ੍ਰੇਮ ਕਰਦੇ ਨੇ ਆਪਣੇ ਦਰ 'ਤੇ ਆਉਣ ਵਾਲਿਆਂ ਨੂੰ, ਬੜੀਆਂ ਖੁਸ਼ੀਆਂ ਬਖਸ਼ਦੇ ਨੇ। ਅਸੀਂ ਤਾਂ ਲਾਲਚ ਵਸ ਹੋ ਕੇ ਜਾਂਦੇ ਹਾਂ, ਪਰ ਬਾਬਾ ਦੀਪ ਸਿੰਘ ਜੀ ਸਾਡੀ ਇਸ ਕਮੀ ਨੂੰ ਵੀ ਇੱਕ ਪਾਸੇ 'ਤੇ ਰੱਖ ਕੇ ਸਾਡੇ ਲਾਲਚ ਨੂੰ ਨਹੀਂ ਦੇਖਦੇ, ਪਰਦਾ ਪਾਉਂਦੇ ਨੇ ਤੇ ਸਾਡੇ ਜਿਹੜੇ ਨੇ ਚੰਗੇ ਕਰਮ ਅੱਗੇ ਰੱਖ ਕੇ ਫਿਰ ਸਾਡੀਆਂ ਝੋਲੀਆਂ ਭਰਦੇ ਨੇ। ਸਾਧ ਸੰਗਤ ਜੀ, ਹਮੇਸ਼ਾ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ, ਬੇਨਤੀ, ਅਰਜ਼ੋਈ ਕਰਦੇ ਰਿਹਾ ਕਰੋ। ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਦੇ ਰਿਹਾ ਕਰੋ ਕਿ ਗੁਰੂ ਸਾਹਿਬ ਬਾਬਾ ਦੀਪ ਸਿੰਘ ਜੀ, ਅਸੀਂ ਇੰਨੇ ਜੋਗੇ ਨਹੀਂ, ਅਸੀਂ ਇੰਨੇ ਜੋਗੇ ਨਹੀਂ, ਸਾਡੇ 'ਤੇ ਕੋਈ ਪਰਚਾ ਨਾ ਪਾਇਓ।
ਸਾਡੇ 'ਤੇ ਕੋਈ ਐਸਾ ਪਰਚਾ ਨਾ ਪਾ ਦਿਓ ਕਿ ਅਸੀਂ ਉਲਝ ਜਾਈਏ, ਅਸੀਂ ਇੰਨੇ ਜੋਗੇ ਹੈਗੇ ਹੀ ਨਹੀਂ ਕਿ ਕਿਸੇ ਪਰਚੇ ਨੂੰ ਪਾਸ ਕਰ ਲਈਏ। ਤੇ ਕਹਿੰਦਾ ਕਿ ਅਸੀਂ ਥੱਕ ਹਾਰ ਗਏ ਸਾਰੇ ਪਾਸਿਆਂ ਤੋਂ, ਕਿ ਪਤਾ ਨਹੀਂ ਹੁਣ ਕੀ ਬਣੂਗਾ, ਕਿਵੇਂ ਹੁਣ ਕਿਹੜਾ ਇੱਦਾਂ ਦਾ ਕੰਮ ਕਰੀਏ ਕਿ ਬੱਚੇ ਦੀ ਜਿਹੜੇ ਆ ਜਿੱਦ ਛੁੱਟ ਜੇ, ਫੋਨ ਛੁੱਟ ਜੇ ਅਤੇ ਬੱਚੇ ਦੀ ਜਿਹੜੀ ਨਿਗਾਹ ਘੱਟ ਗਈ, ਇੰਨੀ ਕਮਜ਼ੋਰ ਹੋ ਗਈ ਆ, ਅਤੇ ਉਹਦੀ ਕਿੱਦਾਂ ਵਾਪਸ ਆਵੇ। ਕਹਿੰਦਾ ਬੜੇ ਥਾਂ ਥਾਂ ਟੱਕਰਾਂ ਮਾਰੀਆਂ ਆਪਾਂ, ਪਰ ਕਹਿੰਦਾ ਕਿ ਹੁਣ ਇੱਕ ਆਸਰਾ ਸਾਨੂੰ ਦਿਖਿਆ। ਕਹਿੰਦਾ ਕਿ ਬੜਾ ਸੁਣਿਆ ਸੀ ਲੋਕਾਂ ਕੋਲੋਂ ਕਿ ਚੁਪਹਿਰਾ ਸਾਹਿਬ 'ਚ ਬੜੀ ਸ਼ਕਤੀ ਹੈ, ਦਸਮ ਬਾਣੀ 'ਚ ਬੜੀ ਸ਼ਕਤੀ ਹੈ, ਦਸਮ ਦੀ ਬਾਣੀ ਜਦੋਂ ਕੋਈ ਪੜ੍ਹਦਾ ਏ ਉਹਦੇ 'ਤੇ ਸ਼ਹੀਦ ਸਿੰਘ ਬੜੇ ਖੁਸ਼ ਹੁੰਦੇ ਨੇ, ਬੜੇ ਉਹਨਾਂ ਨੂੰ ਫਿਰ ਖੁਸ਼ੀਆਂ ਦੇ ਨਾਲ ਨਿਹਾਲ ਕਰਦੇ ਨੇ ਜਿਹੜਾ ਸਿੰਘ ਬਾਣੀ ਪੜ੍ਹੇ। ਕਹਿੰਦਾ ਕਿ ਸੁਣਿਆ ਬੜਾ ਸੀ, ਪਰ ਕਦੀ ਅਸੀਂ ਸ਼ਹੀਦਾਂ ਦੇ ਅਸਥਾਨਾਂ 'ਤੇ ਜਾ ਕੇ ਮੱਥਾ ਨਹੀਂ ਟੇਕਿਆ, ਨਾ ਚੁਪਹਿਰਾ ਸਾਹਿਬ ਦੀ ਕਦੀ ਹਾਜ਼ਰੀ ਭਰੀ। ਕਹਿੰਦਾ ਕਿ ਸਾਨੂੰ ਹੁਣ ਇੱਦਾਂ ਲੱਗਿਆ ਕਿ ਜੇ ਅਸੀਂ ਚੁਪਹਿਰੇ ਕੱਟਾਂਗੇ ਤਾਂ ਬਾਬਾ ਦੀਪ ਸਿੰਘ ਜੀ ਸਾਡੇ ਬੱਚੇ ਦਾ ਕਸ਼ਟ ਕੱਟ ਦੇਣਗੇ। ਕਹਿੰਦਾ ਕਿ ਅਸੀਂ ਘਰੋਂ ਅਰਦਾਸ ਕੀਤੀ, ਬਾਬਾ ਦੀਪ ਸਿੰਘ ਜੀ ਦਾ ਚਰਨਾਂ ਦਾ ਧਿਆਨ ਧਰ ਕੇ, ਸ਼ਹੀਦ ਸਿੰਘਾਂ ਦਾ ਧਿਆਨ ਧਰ ਕੇ ਕਿ ਸ਼ਹੀਦ ਸਿੰਘੋ ਕਿਰਪਾ ਕਰੋ, ਰਹਿਮਤ ਕਰੋ, ਸਾਡੇ ਬੱਚੇ ਦਾ ਕਸ਼ਟ ਕੱਟੋ ਅਤੇ ਤੁਹਾਡੇ ਦਰ 'ਤੇ ਅਸੀਂ ਗਿਆਰਾਂ ਚੁਪਹਿਰਿਆਂ ਦੀ ਹਾਜ਼ਰੀ ਭਰਾਂਗੇ ਅਤੇ ਅਗਲਾ ਜਿਹੜਾ ਵੀ ਐਤਵਾਰ ਆਏਗਾ ਉਸ ਦਿਨ ਤੋਂ ਅਸੀਂ ਸਟਾਰਟ ਕਰ ਦਾਂਗੇ ਚੁਪਹਿਰੇ ਕੱਟਣੇ, ਬਿਨਾਂ ਨਾਗੇ ਦੇ ਚੁਪਹਿਰੇ ਕੱਟਾਂਗੇ ਅਤੇ ਬੱਚਾ ਵੀ ਅਸੀਂ ਨਾਲ ਲੈ ਕੇ ਆਵਾਂਗੇ, ਸਾਡਾ ਬੱਚਾ ਤੰਦਰੁਸਤ ਹੋ ਜਾਵੇ ਅਤੇ ਬੱਚੇ ਦੀ ਜਿੱਦ ਵੀ ਘੱਟ ਜੇ, ਬੱਚਾ ਮਤਲਬ ਫੋਨ ਜ਼ਿਆਦਾ ਨਾ ਚਲਾਵੇ। ਕਹਿੰਦਾ ਕਿ ਅਸੀਂ ਇੱਦਾਂ ਅਰਦਾਸ ਬੇਨਤੀ ਕਰਕੇ ਅਤੇ ਫਿਰ ਜਦੋਂ ਐਤਵਾਰ ਆਉਂਦਾ ਅਸੀਂ ਚਲੇ ਜਾਂਦੇ ਹਾਂ ਸ਼ਹੀਦਾਂ ਸਾਹਿਬ, ਜਿੱਥੇ ਜਗ੍ਹਾ ਮਿਲਦੀ ਹੈ ਅਸੀਂ ਅਰਦਾਸ ਬੇਨਤੀ ਕਰਕੇ ਉੱਥੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ ਸ਼ੁਰੂ ਕਰਦੇ ਹਾਂ। ਕਹਿੰਦਾ ਕਿ ਪੰਜ ਚੁਪਹਿਰੇ ਅਸੀਂ ਲਗਾਤਾਰ ਕੱਟੇ। ਜਿਹੜਾ ਛੇਵਾਂ ਚੁਪਹਿਰਾ ਸੀ ਉਸ ਦਿਨ ਇੱਦਾਂ ਹੋਇਆ ਕਿ ਜਿਹੜਾ ਸਾ ਮੇਰਾ ਸਕਾ ਭਰਾ ਸੀ, ਸਕਾ ਭਰਾ ਸੀ, ਉਹਦੇ ਬੱਚੇ ਦੀ ਡੈਥ ਹੋ ਜਾਂਦੀ ਹੈ। ਘਰ ਵਿੱਚ ਇੱਦਾਂ ਦੀ ਜਦੋਂ ਮੌਤ ਹੋਈ ਹੋਵੇ ਤਾਂ ਫਿਰ ਨਹੀਂ ਨਿਕਲਿਆ ਜਾਂਦਾ ਕਿਤੇ, ਬੜਾ ਸਦਮਾ ਸੀ ਵੱਡਾ। ਕਹਿੰਦਾ ਕਿ ਐਤਵਾਰ ਦਾ ਦਿਨ ਅਤੇ ਉਦੋਂ ਘਰ ਵਿੱਚ ਇਹ ਚੀਜ਼ ਹੋ ਗਈ ਅਤੇ ਮੈਂ ਸੋਚਿਆ ਕਿ ਹੁਣ ਇੱਥੇ ਵੀ ਰਹਿਣਾ ਜ਼ਰੂਰੀ ਹੈ ਅਤੇ ਉੱਧਰ ਬਾਬਾ ਜੀ ਨਾਲ ਵਾਅਦਾ ਹੋਇਆ ਆ, ਚੁਪਹਿਰਾ ਸਾਹਿਬ ਹੈ, ਕੀ ਕੀਤਾ ਜਾਵੇ। ਅਤੇ ਉਹ ਵੀਰ ਕਹਿੰਦਾ ਕਿ ਮੈਂ ਉੱਧਰ ਜਾਂਦਾ ਏ ਅਤੇ ਮੈਨੂੰ ਹੁੰਦਾ ਹੈ ਕਿ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਜ਼ਰੂਰ ਭਰਨੀ। ਕਹਿੰਦਾ ਕਿ ਉੱਥੇ ਮੈਂ ਆਪਣੀ ਪਤਨੀ ਨੂੰ ਭੇਜ ਦਿੰਦਾ ਹਾਂ ਵੀ ਤੂੰ ਇੱਥੇ ਰੁਕ ਅਤੇ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰ ਕੇ ਸ਼ਾਮ ਨੂੰ ਆਊਂਗਾ। ਕਹਿੰਦਾ ਕਿ ਫਿਰ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ। ਨਹੀਂ ਤਾਂ ਸਾਡੇ ਕੋਲ ਬੜੇ ਬਹਾਨੇ ਹੁੰਦੇ ਸਾਧ ਸੰਗਤ, ਅਸੀਂ ਬੜੇ ਬਹਾਨੇ ਪਹਿਲਾਂ ਘੜੇ ਹੁੰਦੇ ਨੇ ਵੀ ਚੁਪਹਿਰਾ ਸਾਹਿਬ ਤੋਂ ਕਿਤੇ ਸਾਡਾ ਜੇ ਨਾ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰਨੀ ਹੋਵੇ, ਆਪਣੇ ਬਹਾਨੇ ਪਹਿਲਾਂ ਤਿਆਰ ਹੁੰਦੇ ਨੇ, ਮੈਨੂੰ ਬੁਖਾਰ ਚੜ੍ਹ ਗਿਆ ਜਾਂ ਉੱਦਾਂ, ਫਿਰ ਇੱਦਾਂ ਕੁਛ ਪ੍ਰਾਪਤ ਨਹੀਂ ਹੁੰਦਾ ਸਾਧ ਸੰਗਤ ਜੀ।
ਅਤੇ ਇਹੀ ਅਰਦਾਸ ਕਰਦੇ ਰਹਿਣਾ ਕਿ ਬਾਬਾ ਜੀ ਉਹ ਪਹਿਲੇ ਗੁਰਸਿੱਖ ਸੀ ਜਿਹੜੇ ਵੱਡੇ ਵੱਡੇ ਪਰਚਿਆਂ ਨੂੰ ਪਾਸ ਕਰ ਗਏ। ਉਹ ਵੱਡੇ ਗੁਰਸਿੱਖ ਸੀ, ਪੁਰਾਤਨ ਗੁਰਸਿੱਖ ਸੀ, ਜਿਨ੍ਹਾਂ ਨੂੰ ਤੁਹਾਡਾ ਥਾਪੜਾ ਸੀ, ਗੁਰੂ ਸਾਹਿਬ ਦਾ ਥਾਪੜਾ ਸੀ ਕਿ ਉਹ ਡੋਲੇ ਨਹੀਂ। ਸੱਚੇ ਪਾਤਸ਼ਾਹ ਜੀ, ਉਹ ਸਾਡੇ ਤੇ ਕਰਮ ਹੀ ਬੜੇ ਮਾੜੇ ਨੇ, ਸਾਡੇ ਕਰਮਾਂ 'ਤੇ ਪਰਦਾ ਪਾਈ ਰੱਖਿਓ। ਸਾਡੇ ਕਰਮ ਜੇ ਦੇਖ ਕੇ ਤੁਸੀਂ ਸਾਡੀ ਝੋਲੀ ਭਰਨ ਲੱਗੇ, ਸਾਡੇ ਪੱਲੇ ਕੁਛ ਨਹੀਂ ਜੇ ਆਉਣਾ। ਸੱਚੇ ਪਾਤਸ਼ਾਹ ਜੀ, ਕਿਰਪਾ ਕਰਿਓ, ਰਹਿਮਤ ਕਰਿਓ, ਸਾਡੇ ਸਾਰੇ ਗੁਨਾਹਾਂ ਦੀ ਮਾਫੀ ਸਾਨੂੰ ਦਿਓ, ਸਾਡੇ ਕਰਮਾਂ ਨੂੰ ਨਾ ਦੇਖਿਓ। ਅਤੇ ਸਾਧ ਸੰਗਤ ਜੀ, ਫਿਰ ਬਾਬਾ ਦੀਪ ਸਿੰਘ ਜੀ ਸਭ ਦੀ ਸੁਣਦੇ ਨੇ, ਸਭ ਦੀਆਂ ਝੋਲੀਆਂ ਭਰਦੇ ਨੇ ਅਤੇ ਅੱਜ ਵੀ ਭਰਦੇ ਨੇ, ਪਹਿਲਾਂ ਵੀ ਭਰਦੇ ਸੀ, ਅੱਗੇ ਵੀ ਭਰਦੇ ਰਹਿਣਗੇ। ਅਸੀਂ ਨਿੱਤਾਬੱਧ ਸਾਖੀਆਂ ਹੱਡ ਬੀਤੀਆਂ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਮੇਰੇ ਪਿਆਰੇ ਬਾਬਾ ਜੀ ਸਭ ਦੀਆਂ ਝੋਲੀਆਂ ਭਰ ਰਹੇ ਨੇ ਅਤੇ ਅੱਗੇ ਵੀ ਭਰਦੇ ਹੀ ਰਹਿਣਗੇ। ਕੋਈ ਹੋਵੇ, ਕਿਸੇ ਸਟੇਟ ਦਾ ਹੋਵੇ, ਕਿਸੇ ਦੇਸ਼ ਦਾ ਹੋਵੇ, ਕਿਸੇ ਜ਼ਿਲ੍ਹੇ ਦਾ ਹੋਵੇ, ਕਿਸੇ ਪਿੰਡ ਦਾ ਹੋਵੇ, ਜਿਨ੍ਹਾਂ ਦਾ ਕੋਈ ਇੱਕ ਦੂਜੇ ਨਾਲ ਕਨੈਕਸ਼ਨ ਨਹੀਂ, ਪਰ ਕਿਸੇ ਨੂੰ ਵੀ ਤੁਸੀਂ ਜਾ ਕੇ ਪੁੱਛ ਲਓ, ਜਿਹੜੇ ਦਰ 'ਤੇ ਜਾਂਦੇ ਨੇ ਸ਼ਹੀਦਾਂ ਦੇ, ਕਿਉਂ ਜਾਂਦੇ ਨੇ, ਕੀ ਪ੍ਰਾਪਤ ਹੋਇਆ ਉਹਨਾਂ ਨੂੰ, ਉਹ ਆਪ ਮੂੰਹੋਂ ਬੋਲ ਕੇ ਦੱਸਣਗੇ ਕਿ ਸਾਨੂੰ ਆਹ ਚੀਜ਼ ਮਿਲੀ ਬਾਬਾ ਜੀ ਦੇ ਦਰ ਤੋਂ। ਅਤੇ ਬਾਬਾ ਜੀ ਉਹਨਾਂ ਨੂੰ ਭਾਵੇਂ ਅੱਗੇ ਜਿਹੜੇ ਵੱਖਰੀਆਂ ਸਟੇਟਾਂ ਦੇ ਉਹਨਾਂ ਦੀ ਬੋਲੀ ਵੀ ਹੋਰ, ਪਹਿਰਾਵਾ ਹੋਰ, ਪਰ ਭਰੋਸਾ ਉਹਨਾਂ ਨੇ ਇੰਨਾ ਰੱਖਿਆ ਅਤੇ ਉਹਨਾਂ ਨੇ ਫਿਰ ਆਪਣੀ ਝੋਲੀ ਭਰਵਾ ਲਈ। ਕਿਉਂਕਿ ਸਾਰੀ ਗੱਲ ਹੀ ਸਾਧ ਸੰਗਤ ਜੀ ਭਰੋਸੇ ਦੀ ਹੈ, ਖੇਡ ਹੀ ਭਰੋਸੇ ਦੀ ਹੈ। ਜਿਸ ਦਿਨ ਸਾਡਾ ਭਰੋਸਾ ਪੂਰਨ ਹੋ ਗਿਆ ਨਾ, ਫਿਰ ਸਭ ਅਰਦਾਸਾਂ ਸਾਡੀਆਂ ਪੂਰੀਆਂ ਹੋਣਗੀਆਂ। ਅਸੀਂ ਗੱਲ ਕਰਦੇ ਨਾ, ਸਾਡੀਆਂ ਸੌ ਚੋਂ ਪਚਾਨਵੇਂ ਅਰਦਾਸਾਂ ਨਹੀਂ ਸੁਣੀਆਂ ਸੁਣੀਆਂ ਜਾਂਦੀਆਂ, ਉਹ ਇਸੇ ਕਾਰਨ ਨਹੀਂ ਸੁਣੀਆਂ ਜਾਂਦੀਆਂ, ਸਾਡਾ ਭਰੋਸਾ ਅਧੂਰਾ ਹੈ। ਬਾਬਾ ਦੀਪ ਸਿੰਘ ਕਿਰਪਾ ਕਰਦੇ ਨੇ, ਸਭ ਦੀਆਂ ਝੋਲੀਆਂ ਭਰ ਰਹੇ ਨੇ, ਖੁੱਲ੍ਹੇ ਗੱਫੇ ਵਰਤਾ ਰਹੇ ਨੇ। ਅਤੇ ਅੱਜ ਜਿਹੜੀ ਅਸੀਂ ਹੱਡ ਬੀਤੀ ਸਾਂਝੀ ਕਰਨ ਲੱਗੇ ਹਾਂ ਸਾਧ ਸੰਗਤ ਜੀ, ਇੱਕ ਵੀਰ ਗੁਰਸਿੱਖ ਵੀਰ ਹੈ, ਉਸ ਗੁਰਸਿੱਖ ਵੀਰ ਨੇ ਆਪਣੀ ਹੱਡ ਬੀਤੀ ਸੁਣਾਈ ਕਿ ਕਿਵੇਂ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ ਵੀ ਉਹਦਾ ਜਿਹੜਾ ਬੇਟਾ ਸੀ, ਜਿਹਦੀ ਉਮਰ ਸੱਤ ਅੱਠ ਸਾਲ ਦੀ ਸੀ, ਕਿਵੇਂ ਉਹਦੇ 'ਤੇ ਕੋਈ ਕਸ਼ਟ ਆਇਆ ਅਤੇ ਬਾਬਾ ਦੀਪ ਸਿੰਘ ਜੀ ਨੇ ਉਹਦੇ ਉਸ ਕਸ਼ਟ ਨੂੰ ਕਿੰਨੀ ਜਲਦੀ ਠੀਕ ਕਰ ਦਿੱਤਾ, ਜਿੱਥੇ ਡਾਕਟਰਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਵੀ ਇਹਦਾ ਕੀ ਇਲਾਜ ਕਰੀਏ ਅਤੇ ਕਿਹੜੀ ਦਵਾਈ ਦੇਈਏ, ਕਿਹੜੀ ਨਾ ਦੇਈਏ। ਅਤੇ ਸਾਧ ਸੰਗਤ ਜੀ, ਕੀ ਹੁੰਦਾ ਆ ਕਿ ਉਹ ਗੁਰਸਿੱਖ ਵੀਰ ਦੱਸਦਾ ਆ ਕਿ ਮੇਰਾ ਜਿਹੜਾ ਬੱਚਾ ਏ, ਜਿਵੇਂ ਸਾਧ ਸੰਗਤ ਜੀ ਅੱਜ ਦੇ ਜ਼ਮਾਨੇ ਦੇ ਵਿੱਚ ਛੋਟਾ ਛੋਟਾ ਬੱਚਾ ਉਹਨਾਂ ਨੇ ਹੱਥਾਂ 'ਚ ਮੋਬਾਇਲ ਫੋਨ ਨੇ। ਕਹਿੰਦਾ ਕਿ ਮੇਰਾ ਬੇਟਾ ਵੀ ਬੜਾ, ਅਸੀਂ ਆਪਣੇ ਕੰਮ ਕਰਨ ਦੇ ਚੱਕਰ 'ਚ ਕਿ ਬੱਚੇ ਤੰਗ ਨਾ ਕਰਨ, ਅਸੀਂ ਫੋਨ ਫੜਾ ਛੱਡਦੇ ਹਾਂ। ਕਹਿੰਦਾ ਮੈਂ ਵੀ ਇੱਦਾਂ ਫੜਾ ਛੱਡਣਾ, ਮੇਰੀ ਪਤਨੀ ਨੇ ਵੀ ਇੱਦਾਂ ਫੋਨ ਫੜਾ ਦੇਣਾ, ਜਦੋਂ ਕੰਮ ਕਰਨਾ ਹੋਣਾ ਬੱਚੇ ਨੇ ਫਿਰ ਆਹਰੇ ਲੱਗਾ ਰਹਿਣਾ। ਕਹਿੰਦਾ ਕਿ ਬੱਚਾ ਫੋਨ ਦੇ ਇੰਨਾ ਆਹਰੇ ਲੱਗਾ, ਇੰਨਾ ਆਹਰੇ ਲੱਗਾ ਕਿ ਉਹ ਫੋਨ ਛੱਡੇ ਹੀ ਨਾ।
ਰੋਟੀ ਨਾ ਖਾਵੇ ਫੋਨ ਤੋਂ ਬਿਨਾਂ, ਫੋਨ ਖੋਹੋ ਤਾਂ ਬੱਚੇ ਨੇ ਰੋਣਾ, ਰੋਟੀ ਸੁੱਟਣੀ, ਚੀਜ਼ਾਂ ਭੰਨਣੀਆਂ। ਕਹਿੰਦਾ ਇੱਦਾਂ ਮਤਲਬ ਹੋ ਗਿਆ। ਅਤੇ ਬੱਚਾ ਜਿਹੜਾ ਸੀ ਇੰਨਾ ਉਹਦਾ ਮਤਲਬ ਅਸਰ ਹੋਇਆ ਫੋਨ ਦਾ ਕਿ ਬੱਚੇ ਦੀ ਜਿਹੜੀ ਨਿਗ੍ਹਾ ਸੀ ਨਾ, ਘੱਟਦੀ ਘੱਟਦੀ ਬਿਲਕੁਲ ਘੱਟ ਗਈ। ਬੱਚੇ ਨੂੰ ਧੁੰਦਲਾ ਧੁੰਦਲਾ ਦਿਖਣਾ, ਬੱਚੇ ਨੇ ਮਤਲਬ ਦੂਰ ਪਈ ਚੀਜ਼ ਨੂੰ, ਮਤਲਬ ਲਾਗੇ ਥੋੜ੍ਹੀ ਜਿਹੀ ਚੀਜ਼ ਪਈ ਹੋਣੀ ਅਤੇ ਉਹ ਨਾ ਉਹਨੂੰ ਦਿਖਣੀ। ਮਤਲਬ ਅਸੀਂ ਬੜੇ ਪਰੇਸ਼ਾਨ ਵੀ ਉਮਰ ਅਜੇ ਅੱਠ ਨੌ ਸਾਲ ਦੀ ਹੈ ਸਾਰੀ ਅਤੇ ਬੱਚੇ ਦੀ ਨਿਗ੍ਹਾ ਚਲੀ ਗਈ, ਸਾਰੀ ਉਮਰ ਕੀ ਕਰੇਗਾ ਇਹ? ਕਹਿੰਦੇ ਅਸੀਂ ਡਾਕਟਰਾਂ ਕੋਲ ਗਏ ਅਤੇ ਡਾਕਟਰ ਫਿਰ ਕਿਸੇ ਦੀ ਨਿਗ੍ਹਾ ਚਲੀ ਗਈ ਹੋਵੇ, ਡਾਕਟਰ ਵਾਪਸ ਨਹੀਂ ਲਿਆ ਸਕਦੇ। ਪਰ ਕਹਿੰਦੇ ਕਿ ਅਸੀਂ ਬੜਾ ਕੋਸ਼ਿਸ਼ ਕੀਤੀ ਵੀ ਕੋਈ ਨਾ ਕੋਈ ਵਧੀਆ ਡਾਕਟਰ ਮਿਲੇ, ਕੋਈ ਦਵਾਈ ਖਵਾਈਏ, ਬੱਚੇ ਦੀ ਨਿਗ੍ਹਾ ਠੀਕ ਹੋ ਜਾਵੇ, ਕਿਉਂਕਿ ਉਮਰ ਛੋਟੀ ਹੈ ਅਜੇ। ਕਹਿੰਦੇ ਡਾਕਟਰਾਂ ਕੋਲ ਗਏ, ਉਹਨਾਂ ਨੇ ਵੱਡੀਆਂ ਵੱਡੀਆਂ ਐਨਕਾਂ ਲਾਤੀਆਂ ਅਤੇ ਬੱਚਾ ਐਨਕ ਲਾਵੇ ਨਾ, ਪਰ ਬੱਚੇ ਨੂੰ ਐਨਕ ਲਾਉਣੀ ਪਈ। ਬੱਚਾ ਫੋਨ ਅਜੇ ਵੀ ਨਹੀਂ ਛੱਡਦਾ, ਫੋਨ ਫੜਦਾ ਏ, ਦਿਖੇ ਨਾ ਦਿਖੇ, ਧੁੰਦਲਾ ਦਿਖਦਾ, ਪਰ ਬੱਚਾ ਫੋਨ ਕੋਲ ਮੰਗਦਾ। ਕਹਿੰਦਾ ਕਿ ਅਸੀਂ ਬੜੇ ਪਰੇਸ਼ਾਨ ਦੋਵੇਂ ਜੀਅ ਵੀ ਹੁਣ ਕਿੱਧਰ ਨੂੰ ਜਾਈਏ, ਕੀ ਕਰੀਏ। ਕਿਸੇ ਨੇ ਦੱਸ ਪਾਈ ਵੈਦ ਦੀ, ਕਿਸੇ ਨੇ ਕਿਹਾ ਫਲਾਣੀ ਜਗ੍ਹਾ ਤੋਂ ਫਾਂਡਾ ਕਰਾਓ, ਪਰ ਕਹਿੰਦੇ ਵੀ ਕੋਈ ਇਲਾਜ ਦਾ ਫਰਕ ਨਾ ਪਿਆ। ਅਤੇ ਬੱਚਾ ਨਾ ਤਾਂ ਜਿੱਦ ਕਰਨੋਂ ਹਟਦਾ ਏ, ਨਾ ਫੋਨ ਛੱਡਦਾ ਏ, ਅਤੇ ਬੱਚੇ ਦੀ ਨਿਗ੍ਹਾ ਵੀ ਜਿਹੜੀ ਸੀ ਕਮਜ਼ੋਰ ਬਹੁਤ ਜ਼ਿਆਦਾ ਹੋ ਗਈ। ਵੀਰ ਕਹਿੰਦਾ ਕਿ ਇੱਦਾਂ ਚੁਪਹਿਰਾ ਸਾਹਿਬ ਦੀ ਮੈਂ ਹਾਜ਼ਰੀ ਭਰੀ। ਕਹਿੰਦਾ ਅਜੇ ਸੱਤ ਹੀ ਚੁਪਹਿਰੇ ਹੋਏ ਕਿ ਕੀ ਹੁੰਦਾ ਆ, ਸਾਡੇ ਘਰ ਇੱਕ ਹੋਰ ਘਟਨਾ ਹੋ ਜਾਂਦੀ ਆ। ਉਹ ਦੂਜੀ ਘਟਨਾ ਕਿਹੜੀ ਹੁੰਦੀ ਆ ਵੀ ਜਿਹੜਾ ਮੇਰਾ ਬੇਟਾ ਸੀ, ਜਿਹਦੀ ਨਿਗ੍ਹਾ ਘੱਟ ਸੀ, ਉਹ ਡਿੱਗ ਜਾਂਦਾ ਆ, ਉਹਦੇ ਸੱਟ ਲੱਗ ਜਾਂਦੀ ਆ। ਮਨ ਵਿੱਚ ਬੜੀ ਮਤਲਬ ਵਿਚਾਰ ਆਈ ਕਿ ਇਹ ਕੀ ਹੋ ਰਿਹਾ ਵੀ ਮੈਂ ਤੇਰੀ ਤੰਦਰੁਸਤੀ ਵਾਸਤੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰ ਰਿਹਾ ਹਾਂ ਅਤੇ ਇਹ ਘਟਨਾ 'ਤੇ ਘਟਨਾ ਕੋਈ ਨਾ ਕੋਈ ਹੋਈ ਜਾ ਰਹੀ ਹੈ। ਕਹਿੰਦਾ ਪਰ ਮੈਂ ਜਿਹੜੀ ਬਚਨ ਕੀਤਾ ਸੀ, ਜਿਹੜਾ ਬੋਲ ਕਮਾਇਆ ਸੀ, ਉਹ ਨਹੀਂ ਮੈਂ ਛੱਡਿਆ। ਬਾਬਾ ਦੀਪ ਸਿੰਘ ਦੇ ਦਰ 'ਤੇ ਫਿਰ ਜਾਂਦਾ ਮੈਂ, ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦਾ, ਗਿਆਰਾਂ ਚੁਪਹਿਰਿਆਂ ਦੀ ਹਾਜ਼ਰੀ ਮੈਂ ਬਾਬਾ ਦੀਪ ਸਿੰਘ ਦੇ ਦਰ 'ਤੇ ਭਰੀ। ਅਤੇ ਫਿਰ ਮੈਂ ਸੋਚਿਆ ਕਿ ਇਹ ਤਾਂ ਮੈਂ ਬਚਨ ਕੀਤੇ ਸੀ, ਹੁਣ ਮੈਂ ਇੱਕ ਸ਼ੁਕਰਾਨੇ ਦਾ ਵੀ ਕੱਟਣਾ ਹੈ। ਫਿਰ ਕਹਿੰਦਾ ਬਾਰ੍ਹਵਾਂ ਚੁਪਹਿਰਾ ਸੀ ਮੇਰਾ ਜਿਹੜਾ, ਉਹ ਸ਼ੁਕਰਾਨੇ ਦਾ ਮੈਂ ਉੱਥੇ ਭਰੀ ਹਾਜ਼ਰੀ। ਅਤੇ ਇੱਦਾਂ ਬਾਬਾ ਦੀਪ ਸਿੰਘ ਨੇ ਕਹਿੰਦਾ ਕਿਰਪਾ ਕੀਤੀ, ਮੇਰਾ ਬੇਟਾ ਜਿਹੜਾ ਸੀ ਉਹਦੀ ਨਿਗ੍ਹਾ ਜਿਹੜੀ ਆ ਅੱਗੇ ਨਾਲੋਂ ਕਾਫੀ ਫਰਕ ਪੈਣਾ ਸ਼ੁਰੂ ਹੋ ਗਿਆ। ਨਾਲ ਅਸੀਂ ਡਰੋਪਸ ਵੀ ਪਾਉਂਦੇ ਰਹੇ ਜਿਹੜੇ ਡਾਕਟਰ ਨੇ ਦਿੱਤੇ ਸੀ, ਅਤੇ ਨਾਲ ਨਾਲ ਫਿਰ ਚੁਪਹਿਰਾ ਸਾਹਿਬ ਦੀ ਹਾਜ਼ਰੀ ਅਤੇ ਬੱਚੇ ਦੇ ਲਾਗੇ ਜਦੋਂ ਬੱਚੇ ਨੇ ਬਾਣੀ ਸੁਣਨੀ, ਚੁਪਹਿਰਾ ਸਾਹਿਬ ਦੇ ਵਿੱਚ ਆਉਣਾ, ਸੰਗਤਾਂ ਦੇ ਦਰਸ਼ਨ ਕਰਨੇ ਅਤੇ ਬੱਚੇ ਨੇ ਮਤਲਬ ਦੇਖਣਾ, ਅਤੇ ਬੱਚੇ 'ਤੇ ਬੜਾ ਪ੍ਰਭਾਵ ਪਿਆ, ਫਰਕ ਪਿਆ। ਬੱਚੇ ਦਾ ਧਿਆਨ ਖੇਡਾਂ ਵੱਲ ਹੋਇਆ, ਫੋਨ ਵੱਲੋਂ ਹਟਿਆ।
ਅਤੇ ਬੱਚੇ ਦਾ ਵੀ ਪਿਆਰ ਕਹਿੰਦਾ ਬਾਬਾ ਦੀਪ ਸਿੰਘ ਜੀ ਨਾਲ ਐਸਾ ਪਿਆ, ਅਤੇ ਮੈਨੂੰ ਕਹਿਣਾ, ਪਾਪਾ ਵੇਖੋ ਸਾਰੇ ਜਿਹੜੇ ਨੇ ਉਹ ਫੋਟੋਆਂ ਵਾਲੀਆਂ ਟੀ ਸ਼ਰਟਾਂ ਪਾਉਂਦੇ ਨੇ, ਕਿਸੇ ਨੇ ਮੂਸੇ ਵਾਲੇ ਵਾਲੀ ਫੋਟੋ ਪਾਈ ਹੈ, ਕਿਸੇ ਨੇ ਕਿਸੇ ਸਿੰਗਰ ਦੀ, ਕਿਸੇ ਨੇ ਕਿਸੇ ਐਕਟਰ ਦੀ ਫੋਟੋ ਲਾਈ ਟੀ ਸ਼ਰਟ ਦੇ ਉੱਤੇ। ਕਹਿੰਦਾ ਮੈਂ ਆਹ ਬਾਬਾ ਜੀ ਦੀ ਫੋਟੋ ਵਾਲੀ ਟੀ ਸ਼ਰਟ ਪਾਉਣੀ। ਕਹਿੰਦਾ ਕਿ ਮੈਂ ਕਿਹਾ ਬੇਟਾ ਨਹੀਂ, ਇੱਦਾਂ ਫੋਟੋ ਵਾਲੀ ਟੀ ਸ਼ਰਟ ਨਹੀਂ ਪਾਈ ਦੀ, ਮੈਂ ਤੁਹਾਨੂੰ ਫੋਟੋ ਲਿਆ ਦਿੰਦਾ ਬਾਬਾ ਦੀਪ ਸਿੰਘ ਦੀ। ਕਹਿੰਦਾ ਇਹਨੂੰ ਫੋਟੋ ਲੈ ਕੇ ਦਿੱਤੀ ਅਤੇ ਇਹਨੇ ਜਿੱਥੇ ਸੌਣਾ ਉੱਧਰ ਲਾਗੇ ਉਸ ਕਮਰੇ 'ਚ ਫੋਟੋ ਲਗਾਈ ਬਾਬਾ ਦੀਪ ਸਿੰਘ ਦੀ। ਕਹਿੰਦਾ ਇੰਨਾ ਫਰਕ ਪਿਆ ਕਿ ਬੱਚੇ ਦੀ ਜਿਹੜੀ ਨਿਗਾਹ ਸੀ ਬਿਲਕੁਲ ਠੀਕ ਹੋ ਗਈ। ਡਾਕਟਰਾਂ ਕੋਲੋਂ ਚੈੱਕ ਕਰਾਈ, ਡਾਕਟਰ ਕਹਿੰਦੇ ਬਿਲਕੁਲ ਠੀਕ ਹੈ ਹੁਣ ਬੱਚਾ, ਵੀ ਜੇ ਡਰੋਪ ਪਾਉਂਦੇ ਤਾਂ ਉਹਦੇ ਕਰਕੇ ਬੱਚੇ ਦੀ ਨਿਗਾਹ ਬਿਲਕੁਲ ਕੰਟਰੋਲ ਆ ਗਈ ਹੈ। ਪਰ ਕਹਿੰਦਾ ਮੈਨੂੰ ਪਤਾ ਸੀ ਵੀ ਡਰੋਪਸ 'ਤੇ ਇੱਕ ਜ਼ਰੀਆ ਬਣਿਆ, ਜੋ ਕਿਰਪਾ ਕੀਤੀ ਉਹ ਬਾਬਾ ਦੀਪ ਸਿੰਘ ਜੀ ਨੇ ਕੀਤੀ ਆ। ਬੱਚੇ ਦੀ ਨਿਗਾਹ ਬਿਲਕੁਲ ਠੀਕ ਹੋ ਗਈ ਅਤੇ ਬੱਚੇ ਦੀ ਜਿੱਦ ਵੀ ਬਿਲਕੁਲ ਛੱਡ ਦਿੱਤੀ। ਹੁਣ ਕਦੀ ਕਦਾਈ ਕਹਿੰਦਾ ਬੱਚਾ ਫੋਨ ਫੜਦਾ ਹੈ ਅਤੇ ਬੱਚੇ ਦਾ ਹੁਣ ਮਨ ਖੇਡਾਂ ਵਿੱਚ ਹੈ, ਖੇਡਦਾ ਏ ਅਤੇ ਬਾਬਾ ਦੀਪ ਸਿੰਘ ਨਾਲ ਬੜਾ ਪ੍ਰੇਮ ਕਰਦਾ ਹੈ। ਸਾਨੂੰ ਧੱਕੇ ਨਾਲ ਜਿੱਦ ਕਰ ਕਰਕੇ ਕਹਿੰਦਾ ਕਿ ਉਹਨੇ ਸ਼ਹੀਦਾਂ ਸਾਹਿਬ ਲੈ ਕੇ ਜਾਣਾ। ਕਹਿੰਦਾ ਇੱਦਾਂ ਸ਼ਹੀਦ ਸਿੰਘਾਂ ਨੇ, ਬਾਬਾ ਦੀਪ ਸਿੰਘ ਨੇ ਮੇਰੇ 'ਤੇ ਕਿਰਪਾ ਕੀਤੀ, ਮੇਰੇ ਬੇਟੇ ਨੂੰ ਤੰਦਰੁਸਤ ਕੀਤਾ ਅਤੇ ਉਹਨੂੰ ਆਪਣੇ ਚਰਨਾਂ ਨਾਲ ਜੋੜਿਆ। ਕਹਿੰਦੇ ਕਿ ਬੱਚਾ ਜਿਹੜਾ ਐਡਾ ਵਧੀਆ ਮਤਲਬ ਪ੍ਰੇਮ ਕਰਨ ਲੱਗਾ ਬਾਬਾ ਦੀਪ ਸਿੰਘ ਜੀ ਦੇ ਨਾਲ, ਅਤੇ ਹਮੇਸ਼ਾ ਉਹਨੇ ਕਹਿਣਾ ਉੱਠ ਕੇ, ਵਾਹਿਗੁਰੂ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰੋ, ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰੋ। ਸੋ ਸਾਧ ਸੰਗਤ ਜੀ, ਇੱਦਾਂ ਬਾਬਾ ਦੀਪ ਸਿੰਘ ਜੀ ਫਿਰ ਛੋਟੇ ਤੋਂ ਛੋਟਾ ਅਤੇ ਵੱਡੇ ਤੋਂ ਵੱਡਾ ਕਸ਼ਟ ਜਿਹੜਾ ਆ ਉਹ ਆਪਣੇ ਪਿਆਰਿਆਂ ਦਾ ਕੱਟ ਦਿੰਦੇ ਨੇ। ਜਿਹੜੇ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਕੱਟਦੇ ਨੇ ਨਾ, ਉਹਨਾਂ ਦੇ ਦੁੱਖ ਦਰਦ ਫਿਰ ਬਾਬਾ ਦੀਪ ਸਿੰਘ ਜੀ ਕੱਟਦੇ ਨੇ। ਛਿਨਾਂ ਮਾਤਰਾ 'ਚ ਕੱਟਦੇ ਨੇ, ਕੁਛ ਮਿੰਟਾਂ ਕੁਛ ਸਕਿੰਟਾਂ 'ਚ ਕੱਟਦੇ ਨੇ। ਸੋ ਸਾਧ ਸੰਗਤ ਜੀ, ਆਓ ਪਿਆਰ ਦੇ ਨਾਲ ਅਸੀਂ ਵੀ ਧੰਨ ਕਹਿ ਲਈਏ ਬਾਬਾ ਜੀ ਨੂੰ। ਜਪੋ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।